ਇਹ ਕੌਣ?
ਮੈਂ ਨਾਈਟ ਮੁਨਸ਼ੀ ਸਰ।
ਨਾਈਟ ਮੁਨਸ਼ੀ?
ਹਾਂਜੀ ਸਰ, ਮੈਨੂੰ ਕੱਲ੍ਹ 4 ਵਜੇ ਸਰ ਮੈਂ ਆਇਆ ਸੀ ਬੱਲੋਵਾਲੋਂ, ਤੇ ਮੈਨੂੰ ਰਾਤ ਇੱਦਾਂ ਹੀ ਸੱਦਿਆ, ਕਹਿੰਦੇ ਇੱਦਾਂ ਹੀ ਆ, ਮੈਂ ਸੀਗਾ ਘਰੇ ਸਰ, ਬੱਚਿਆਂ ਦੇ ਵਿੱਚ ਹੀ। ਕਹਿੰਦੇ ਵੀ ਬੰਦੇ ਹੈ ਨਹੀਂ ਗੇ ਕੋਈ ਵੀ ਇੱਥੇ, ਤੇ ਹੁਣੇ ਹੀ ਆ, ਮੈਂ ਤਾਂ ਆਇਆ ਸਰ।
SHO ਕਿੱਥੇ?
ਇੱਥੇ ਹੀ ਹੈ ਜੀ। ਹਾਂਜੀ, ਕੁਆਟਰ ਹੁਣੇ ਹੁਣੇ ਗਏ ਆ ਨਾਈਟ ਡਿਊਟੀ ਨਾਲ।
ਕਿੱਥੇ ਕੁਆਟਰ?
ਇੱਧਰ ਸਰ, ਕੁਆਟਰ ਪਿੱਛੇ ਹੈ ਸਰ।
DSP ਦਾ ਦਫ਼ਤਰ ਕਿੱਥੇ ਹੈ?
ਸਰ, ਇੱਧਰ ਹੀ ਹੈ ਖੱਬੇ ਪਾਸੇ ਸਰ। ਆਹ ਨਾਲ ਹੀ ਸਰ, ਇੱਧਰ ਹੀ ਸਰ। ਆਹ ਉੱਪਰ ਬਾਹਰ ਰੱਖੇ ਸਰ।
ਫੋਰਸ ਕਿੰਨੀ ਆ?
ਫੋਰਸ ਸਰ ਫਿਲਹਾਲ ਤਾਂ ਸਰ ਮੈਂ ਇਕੱਲਾ ਹੀ ਹਾਂ ਜੀ। ਮਤਲਬ ਫੋਰਸ ਸਾਰੀ ਡਿਊਟੀ ਜਿਹੜੀ ਹੈ ਨਾ, ਸਾਰੀਆਂ ਬਦਲੀਆਂ ਹੋਣ ਕਰਕੇ ਸਾਰਿਆਂ ਦੀਆਂ ਰਵਾਨਗੀਆਂ ਕਰਤੀਆਂ ਸਰ। ਮੈਂ ਵੀ ਬੱਲੋਵਾਲ ਤੋਂ ਸਰ ਆਇਆ ਸੀਗਾ ਜੀ। ਰਾਤ ਨੂੰ 11 ਵਜੇ ਫੋਨ ਗਿਆ ਸੀ SHO ਸਾਹਿਬ ਦਾ ਤੇ ਕਹਿੰਦੇ ਵੀ ਤੂੰ ਹੁਣੇ ਆ।
ਆਹ ਕਾਹਦਾ ਮਾਮਲਾ ਮੁਕੱਦਮਾ?
ਇਹ ਸਰ ਜਿੱਦਾਂ ਪੇਸ਼ ਹੋ ਗਿਆ ਜੀ ਕੋਰਟ ਦੇ ਵਿੱਚ, ਇਹ ਸਰ ਇਹ ਡਿਸਟਰੋਏ ਕਰਨੇ ਵਾਲਾ।
ਲੈ ਲਈਆਂ ਤੋਂ ਪਰਮਿਸ਼ਨਾਂ?
ਪਰਮਿਸ਼ਨਾਂ ਲਈਆਂ ਹੁਣੇ, ਜਿੱਦਾਂ ਮਤਲਬ ਅੱਜ ਦੇਖਣਾ ਸੀ, ਮੈਂ ਰਜਿਸਟਰ ਦੇਖਿਆ ਨਹੀਂ ਕੋਈ ਸਰ ਜੀ, ਮੈਂ ਰਾਤ ਹੀ ਆਇਆ ਸੀ 11 ਵਜੇ।
ਕੀ ਨਾਮ ਹੈ?
ਮੇਰਾ ਨਾਮ ਜੀ SI Paramjit Singh sir.
ਕਿਹੜੇ ਸੰਨ ਦਾ ਭਰਤੀ?
ਮੈਂ ਸਰ ਹੈਗਾ ਜੀ 1992 ਦਾ ਸਰ।
ਯੂਨਿਟ 4 ਕੰਟਰੋਲ ਨਾਲ।
ਹੈਂ?
ਯੂਨਿਟ 4 ਕੰਟਰੋਲ ਨਾਲ ਕਾਲ ਸਿੰਘ ਸਰ ਬੋਲ ਰਿਹਾ ਜੀ।
ਹੁਸ਼ਿਆਰਪੁਰ?
ਹਾਂ ਸਰ।
ਯੂਨਿਟ 4?
ਹਾਂ sir, unit 4।
Unit 4, delta 1, unit 4। Points note ਕਰ। ਰੇਂਜ ਦੇ ਸਾਰੇ ਜੀਓਸ, SHOs ਤੇ ਤਿੰਨੇ SSPs ਨੂੰ ਨੋਟ ਕਰ। ਅੱਜ ਮੈਂ ਥਾਣਾ ਟਾਂਡੇ ਨੂੰ ਸਰਪ੍ਰਾਈਜ਼ ਚੈੱਕ ਕੀਤਾ 7:30 ਵਜੇ। ਇੱਥੇ ਨੰਬਰ 1 ਤਾਂ 8 ਵਜੇ ਵਾਲੀ ਰੋਲ ਕਾਲ ਮਿਸਿੰਗ ਸੀ। SHO ਤੇ DSP Tanda ਆਪਣੇ ਕੁਆਟਰਾਂ 'ਚ ਪਾਏ ਗਏ, ਸੁੱਤੇ। ਨਫਰੀ ਬਿਲਕੁਲ ਨਹੀਂ ਸੀ ਹੈਗੀ, ਸਿਰਫ ਇੱਕ ਐਡੀਸ਼ਨਲ ਮੁਨਸ਼ੀ ਸੀ ਨਾਈਟ ਵਾਲਾ। ਇੱਕ ਲੇਡੀ ਹਵਾਲਾਤੀਏ ਸੀ ਔਰ ਕੋਈ ਵੀ ਲੇਡੀ ਕਾਂਸਟੇਬਲ ਨਹੀਂ ਪ੍ਰੈਜ਼ੈਂਟ ਸੀ। ਫਿਲਹਾਲ SHO ਟਾਂਡੇ ਨੂੰ ਮੈਂ ਪੁਲਿਸ ਲਾਈਨ ਹਾਜ਼ਰ ਕਰ ਰਿਹਾ ਤੇ DSP SHO ਦੇ ਖਿਲਾਫ ਜਿਹੜਾ ਵਾ ਐਕਸ਼ਨ ਆਊਗਾ। ਐਕਸਪਲੇਨੇਸ਼ਨ SSP Hoshiarpur ਦੀ ਵੀ ਕਾਲ ਕੀਤੀ ਜਾ ਰਹੀ ਹੈ। ਅੱਗੇ ਵੀ ਮੈਂ ਚੈੱਕ ਕਰਦਾ ਰਹੂੰਗਾ ਵੀ ਕਿਹੜੇ ਕਿਹੜੇ ਥਾਣੇ ਦੇ ਵਿੱਚ ਇਹੋ ਜਿਹੀਆਂ ਉਣਤਾਈਆਂ ਪਾਈਆਂ ਜਾਂਦੀਆਂ। ਕਿਤੇ ਵੀ ਸਰਪ੍ਰਾਈਜ਼ ਵਿਜ਼ਿਟ ਕਰੂੰਗਾ ਤੇ ਜੇਕਰ ਮੈਨੂੰ ਪਾਇਆ ਗਿਆ ਕਿ ਜਿਹੜੀਆਂ ਇੰਸਟਰਕਸ਼ਨਸ ਇਹਨਾਂ ਨੂੰ ਭੇਜੀਆਂ, ਜਿਹੜਾ ਏਜੰਡਾ ਰੇਂਜ ਆਫਿਸ ਤੋਂ ਆਇਆ, ਤਾਂ ਕੰਸਰਨਡ ਜੀਓ SHO ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ। If noted, over.